ਮੈਂ ਤਾਂ ਸਿਰਫ ਇਸ ਕਰਕੇ ਬੱਚੇ ਆਉਣ ਦਾ ਮਨ ਸੀਗਾ ਵੀ ਬਹੁਤ ਅਹ, ਹੌਸਲੇ ਨਾਲ, ਦਲੇਰੀ ਨਾਲ ਤੁਸੀਂ ਉਦੋਂ ਬੋਲਿਆ ਸਾਰੇ ਡਰੱਗਸ ਵਾਲੀ ਗੱਲ ਤੇ, ਚੋਰੀ ਵਾਲੀ ਗੱਲ ਤੇ। ਨਾਰਮਲੀ ਪਤਾ ਨਹੀਂ ਲੋਕ ਦਬੇ ਦਬੇ ਘੁੱਟੇ ਘੁੱਟੇ ਕਿਉਂ ਨੇ।
ਪਤਾ ਨਹੀਂ ਕਿਉਂ ਨੇ।
ਹਾਂ, ਮਤਲਬ ਤੁਹਾਨੂੰ ਬੋਲਣ ਦੀ ਵੈਸੇ ਲੋੜ ਪੈਣੀ ਨਹੀਂ ਚਾਹੀਦੀ, ਕਿਉਂਕਿ ਹਰ ਪੰਜਾਂ ਸਾਲਾਂ ਬਾਅਦ ਤੁਸੀਂ ਆਪਣਾ ਕਾਉਂਸਲਰ ਚੁਣਦੇ ਹੋ, ਤੁਸੀਂ ਆਪਣਾ ਐਮਐਲਏ ਚੁਣਦੇ ਹੋ, ਤੁਸੀਂ ਆਪਣਾ ਮੈਂਬਰ ਪਾਰਲੀਮੈਂਟ ਚੁਣਦੇ ਹੋ।
ਹਾਂਜੀ।
ਉਹਨਾਂ ਦੇ ਫਰਜ਼ ਹੁੰਦੇ ਆ ਇਹ ਵੀ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਹੈ ਜਾਂ ਜਿਹੜਾ ਨਹੀਂ ਵੀ ਚੁਣਿਆ ਗਿਆ, ਇਲੈਕਸ਼ਨ ਲੜਿਆ, ਵੀ ਤੁਹਾਡੇ ਦੁੱਖ ਸੁੱਖ ਚ ਆਉਣ, ਤੁਹਾਡੇ ਤੋਂ ਕੋਈ ਮੁਸ਼ਕਿਲ ਹੈ ਤੇ ਇਲਾਕੇ ਦੀ ਪੁੱਛਣ ਤੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ। ਠੀਕ ਹੈ, ਸਰਕਾਰ ਨੇ ਹੱਲ ਕਰਨੀ ਹੁੰਦੀ ਹੈ, ਪਰ ਅਸੀਂ ਸਾਡਾ ਲੋਕਾਂ ਦਾ ਫਰਜ਼ ਹੈ ਮੁਸ਼ਕਲ ਨੂੰ ਲੈ ਕੇ ਜਾਣਾ ਸਰਕਾਰ ਤੱਕ। ਮੈਨੂੰ ਬਹੁਤ ਅੱਛਾ ਲੱਗਿਆ ਉਹਦਾ ਬਈ ਅਹ, ਹੌਸਲੇ ਨਾਲ ਕਿਹਾ। ਹੁਣ ਤੁਸੀਂ ਦੱਸੋ ਵੀ ਕੀ ਐਕਚੁਅਲੀ ਕੀ ਹਾਲਾਤ ਕੀ ਨੇ, ਕੀ ਹੋ ਰਿਹਾ?
ਐਕਚੁਅਲੀ ਸਰ ਇਹ ਆ, ਜਦੋਂ ਡਰੱਗਸ ਦੇ ਕਾਰਨ ਹੀ ਚੋਰੀ ਹੋ ਰਹੀ ਹੈ, ਕਿਉਂਕਿ ਇੱਥੇ ਦੇ ਸਾਰੇ ਜਿਹੜੇ ਬॉयਜ਼ ਨੇ, ਮੁੰਡੇ ਨੇ, ਹਨਾ, ਟੀਨ ਏਜਸ ਦੇ ਨੇ, ਉਹ ਡਰੱਗਸ ਕਰਦੇ ਨੇ ਮਹਿੰਗੇ, ਹਨਾ, ਉਹਦੇ ਲਈ ਉਹਨਾਂ ਨੂੰ ਪੈਸੇ ਨਹੀਂ ਮਿਲਦੇ।
ਬਿਲਕੁਲ ਠੀਕ ਹੈ, ਬਿਲਕੁਲ ਬਿਲਕੁਲ।
ਇੱਕ ਤਾਂ ਉਹ ਜੋਬ ਨਹੀਂ ਕਰਦੇ, ਉਹ ਡਰੱਗਸ ਕਰਨ ਲਈ ਚੋਰੀ ਕਰਦੇ ਨੇ। ਤਾਂ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਡਰੱਗਸ ਨਹੀਂ ਰਹੂਗਾ ਤਾਂ ਚੋਰੀ ਨਹੀਂ ਹੋਊਗੀ।
ਮਤਲਬ ਛੋਟੀ ਜੀ ਗੱਲ ਹੈ ਆ, ਤੁਸੀਂ ਹਜੇ ਪੜ੍ਹਦੇ ਹੋ ਤੇ ਸਮਝ ਲਈ, ਤੇ ਸਾਡੀਆਂ ਸਰਕਾਰਾਂ ਨਹੀਂ ਇਸ ਚੀਜ਼ ਨੂੰ ਸਮਝ ਸਕੀਆਂ ਬਈ ਜੇ ਪੈਸੇ ਦੀ ਤੰਗੀ ਹੋਊਗੀ ਤੇ ਚੋਰੀ ਕਰੂਗਾ। ਤੇ ਤੁਹਾਡੇ ਵੈਸੇ ਗਲੀਆਂ ਨਾਲੀਆਂ ਚ ਉਦਾਂ ਕੀ ਹਾਲਾਤ ਨੇ ਇੱਥੇ?
ਬਹੁਤ ਬੁਰਾ ਹਾਲ ਹੈ ਸਰ, ਬਿਲਕੁਲ ਵੀ ਕੋਈ ਵੀ ਮਤਲਬ ਗਲੀਆਂ ਨਾਲੀਆਂ ਤਾਂ ਭਰੀਆਂ ਹੀ ਰਹਿੰਦੀਆਂ ਨੇ ਹਮੇਸ਼ਾ।
ਤੁਹਾਨੂੰ ਤੁ-
ਚਾਰ ਸਾਲ ਹੋ ਗਿਆ ਗਲੀ ਪੱਟੀ ਹੋਈ ਹੈ, ਬਣੀ ਨਹੀਂ ਅਜੇ ਤੱਕ।
ਅੱਛਾ, ਚਾਰ ਸਾਲ ਪਹਿਲੇ ਪੱਟੀ ਗਈ ਸੀ?
ਹਾਂਜੀ, ਚਾਰ ਸਾਲ ਤੋਂ ਕੁਛ ਨਾ ਕੁਛ, ਮਤਲਬ ਦੋ ਸਾਲ।
ਹਾਂ, ਥੋੜਾ ਬਹੁਤਾ ਘੱਟ ਹੋਊ ਚੱਲ। ਤੇ ਮਤਲਬ ਤੁਸੀਂ ਤੁਸੀਂ ਕੋਈ ਆਇਡੈਂਟੀਫਾਈ ਵੀ ਕੀਤੇ ਆ? ਤੁਹਾਨੂੰ ਥੋੜਾ ਬਹੁਤਾ ਹੈ ਅੰਦਾਜ਼ਾ? ਮੈਂ ਕੈਮਰੇ ਤੇ ਨਹੀਂ ਕਹੂੰਗਾ, ਪੁੱਛੂੰਗਾ, ਪਰ ਤੁਹਾਨੂੰ ਮਾੜਾ ਮੋਟਾ ਅੰਦਾਜ਼ਾ ਹੈ ਵੀ ਆਹ ਬੰਦੇ ਜ਼ਿਆਦਾ ਇਨਵੋਲਵ ਨੇ ਜਾਂ ਇਹ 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 ਕਿਉਂਕਿ ਨਾ ਥੋੜਾ ਜਿਹਾ ਜਦੋਂ ਆਉਣਾ ਹੈ ਉਦੋਂ ਫੇਰ ਉਹਨਾਂ ਨੇ ਉਹੀ ਗੋਂਗਲੂਆਂ ਤੋਂ ਮਿੱਟੀ ਝਾੜ ਦੇਣੀ ਹੈ ਪੁਲਿਸ ਨੇ।
ਹਾਂਜੀ,
ਤੁਹਾਡੇ ਕੋਈ ਪੈਟਰੋਲਿੰਗ ਵਗੈਰਾ ਪੀਸੀਆਰ ਆਉਂਦਾ ਜੀ ਰਾਤ ਬਰਾਤੇ ਕੋਈ?
ਕੋਈ ਨਹੀਂ ਆਉਂਦਾ, ਕਦੇ ਵੀ ਨਹੀਂ।
ਕਦੇ ਵੀ ਨਹੀਂ? ਤੇ ਥਾਣੇ?
ਅਸੀਂ ਕੰਪਲੇਨ ਵੀ ਕਰਕੇ ਆਏ ਹਾਂ ਪਰਸੋਂ, ਹਜੇ ਤੱਕ ਪੁਲਿਸ ਆਈ ਨਹੀਂ ਇਨਕੁਆਇਰੀ ਕਰਨ।
ਅੱਛਾ, ਤੁਸੀਂ ਪਰਸੋਂ ਕੰਪਲੇਂਟ ਵੀ ਕਰਕੇ ਆਏ?
ਕੰਪਲੇਨ ਪਹਿਲਾਂ ਕਰਕੇ ਆਏ ਆ, ਡਾਬੇ ਥਾਣੇ।
ਕਿਹੜੀ ਜਗ੍ਹਾ ਕਰਕੇ ਆਏ ਸੀ? ਅੱਛਾ, ਡਾਬੇ ਥਾਣੇ ਕਰਕੇ ਆਏ ਸੀ। ਤੇ ਪਰਸੋਂ ਦਾ ਕੋਈ ਨਹੀਂ ਆਇਆ ਤੁਹਾਡੇ ਕੋਲ? ਆ ਮੈਂ ਦੱਸਣਾ ਚਾਹੁੰਦਾ ਵੀ ਆਹ ਹਾਲਾਤ ਨੇ ਬਈ ਪਰਸੋਂ ਦੀ ਕੰਪਲੇਂਟ ਕਰਕੇ ਆਏ ਨੇ, ਤੇ ਇੱਕ ਛੋਟਾ ਬੱਚਾ ਜਦੋਂ ਆਪ ਇੰਨੀ ਹਿੰਮਤ ਕਰਕੇ ਜਾ ਕੇ ਕੰਪਲੇਂਟ ਕਰ ਰਿਹਾ ਹੈ, ਪਰ ਇਸ ਹੱਦ ਤੱਕ ਸਾਡੇ ਸਿਸਟਮ ਦਾ ਬੇੜਾ ਗਰਕ ਹੋ ਗਿਆ ਹੈ ਬਈ ਕਿਸੇ ਨੇ ਆ ਕੇ ਹਜੇ ਤੱਕ ਉਹਨੂੰ ਇਹ ਵੀ ਨਹੀਂ ਪੁੱਛਿਆ ਬਈ ਬੱਚੇ ਕੀ ਪ੍ਰੋਬਲਮ ਹੈ, ਕੀ ਹੋ ਰਿਹਾ ਤੇ ਕਿਉਂ ਹੋ ਰਿਹਾ। ਇਸ ਹੱਦ ਤੱਕ ਹਾਲਾਤ ਨੇ। ਮੈਂ ਦੱਸਣਾ ਚਾਹੁੰਦਾ, ਚਲੋ ਆ ਤਾਂ ਸਿਰਫ ਇਹ ਸੀ ਬਈ ਇਸ ਕੁੜੀ ਨੇ ਹਿੰਮਤ ਕੀਤੀ ਤੇ ਮੇਰੇ ਮਨ 'ਚ ਆਇਆ ਵੀ ਇਹਦੀ ਹੌਸਲਾ ਅਫਜ਼ਾਈ ਵੀ ਕਰਨੀ ਚਾਹੀਦੀ ਹੈ ਤੇ ਜਾਣਾ ਵੀ ਚਾਹੀਦਾ ਮੌਕੇ ਤੇ।
ਪਰ ਜੋ ਹਲਕੇ ਦੇ ਹਾਲਾਤ ਨੇ, ਕਿਤੇ ਕੋਈ ਮੋਬਾਈਲ ਲੈ ਕੇ ਨਿਕਲਦਾ ਹੈ ਤੇ ਮੋਬਾਈਲ ਖੋਹਿਆ ਜਾਂਦਾ ਹੈ, ਕੋਈ ਲੇਡੀ ਕੋਈ ਹੋਰ ਕੋਈ ਬਾਜ਼ਾਰ ਚੋਂ ਕੁਝ ਖਰੀਦਣ ਜਾਂਦਾ ਤੇ ਕੋਈ ਪਰਸ ਖੋਹ ਕੇ ਭੱਜ ਜਾਂਦਾ ਹੈ, ਕੋਈ ਬਾਲੀਆਂ ਲੈ ਕੇ ਭੱਜ ਜਾਂਦਾ ਹੈ, ਤੇ ਮਤਲਬ ਜਿਹੜੇ ਕਿਸੇ ਦੇ ਸੱਟ ਪੇਟ ਲੱਗਦੀ ਹੈ ਉਹ ਅਲੱਗ ਲੱਗਦੀ ਹੈ। ਸੋ ਇਹੋ ਜਿਹੇ ਹਾਲਾਤ ਹੋਣ ਤੇ ਪੁਲਿਸ ਕੁਝ ਵੀ ਨਾ ਕਰੇ। ਜਦੋਂ ਜਾਂਦੇ ਆ ਤੇ ਇਹ ਇਹ ਹੁੰਦਾ ਬਈ ਫੋਰਸ ਘੱਟ ਹੈ ਜਾਂ ਕਿੱਥੇ ਕਿੱਥੇ ਜਾਣ। ਇੱਕ ਤਾਂ ਜਿਹੜੇ ਹੈਗੇ ਆ ਚਾਰ, ਉਹ ਵੀਆਈਪੀ ਡਿਊਟੀਆਂ ਮਾਰ ਲੈਂਦੀਆਂ ਨੇ, ਉਦੋਂ ਉੱਤੇ ਦੀ ਇੱਕ ਇਹੋ ਜਿਹਾ ਫੈਸ਼ਨ ਚੱਲਿਆ ਵੀ ਸਾਹ ਹੀ ਨਹੀਂ ਆਉਂਦਾ। ਮੇਰਾ ਖਿਆਲ ਜਿਹੜਾ ਕੋਈ ਸਰਕਾਰ ਵਾਲੇ ਪਾਸੇ ਹੁੰਦਾ, ਇੱਕ ਸ਼ੌਕ ਹੀ ਚੱਲ ਪਿਆ ਵੀ ਇਹਨੂੰ ਚਾਰ ਗਨਮੈਨ ਦੇ ਦਿਓ, ਇਹਨੂੰ ਦੋ ਦੇ ਦਿਓ, ਬਈ ਇਹ ਇੱਕ ਜਿਵੇਂ ਹੁੰਦਾ ਇੱਕ ਫੈਸ਼ਨ ਚੱਲ ਪਿਆ ਵੀ ਗਨਮੈਨਾਂ ਤੋਂ ਬਿਨਾਂ ਖਬਨੀ ਨੀਂਦ ਨਹੀਂ ਆਉਣੀ। ਤੇ ਆਮ ਲੋਕ ਜਿਨ੍ਹਾਂ ਦੀ ਹਿਫਾਜ਼ਤ ਪੁਲਿਸ ਨੇ ਕਰਨੀ ਹੈ, ਤੁਸੀਂ ਆ ਆ ਸੁਣਿਆ ਆ, ਦੁਬਾਰਾ ਇੱਕ ਵਾਰੀ ਤੁਹਾਨੂੰ ਦੱਸਦੀ ਹੈ ਬੇਟੀ, ਇੱਥੋਂ ਸੁਣੋ ਵੀ ਕਿ ਕਿੱਦਾਂ ਇੰਨੇ ਇੰਨੇ ਇਹਦੇ ਛੋਟੇ ਜ਼ਿੰਦਗੀ 'ਚ ਤਜਰਬਾ ਕੱਢ ਲਿਆ ਵੀ ਬੇਰੁਜ਼ਗਾਰੀ ਹੈ ਤੇ ਉਹਦੇ ਨਾਲ ਲੋਕਾਂ ਨੂੰ ਤੰਗੀ ਹੁੰਦੀ ਹੈ ਤੇ ਡਰੱਗਸ ਵੱਲ ਨੂੰ ਜਾਂਦੇ ਨੇ। ਪਰ ਸਾਡੀਆਂ ਸਰਕਾਰਾਂ ਹਜੇ ਤੱਕ ਇਸ ਕੰਕਲੂਜਨ ਤੱਕ ਨਹੀਂ ਪਹੁੰਚ ਸਕੀਆਂ। ਵਾਰ ਅਗੇਂਸਟ ਡਰੱਗਸ ਚੱਲ ਪਿਆ, ਪਰ ਕਿਤੇ ਕੋਈ ਡੀ ਐਡਿਕਸ਼ਨ ਦਾ ਇੰਤਜ਼ਾਮ ਨਹੀਂ ਹੈ। ਜੇ ਡੀ ਐਡਿਕਸ਼ਨ ਨਹੀਂ ਹੋਊਗੀ ਤੇ ਕੋਈ ਨਸ਼ਾ ਛੱਡੂਗਾ ਕਿਵੇਂ? ਅਗਲਾ ਤੜਫੂਗਾ, ਮਰੂਗਾ ਥੋੜਾ। ਫਿਰ ਜਦੋਂ ਬੰਦੇ ਦਾ ਸਰੀਰ ਤੜਫਦਾ, ਫਿਰ ਉਹ ਆਪਣੇ ਆਪ ਨੂੰ ਬਚਾਉਣ ਲਈ ਹਰ ਬੰਦਾ ਬੰਦਾ ਕਿਸੇ ਦਾ ਨੁਕਸਾਨ ਕਰਨ ਲਈ ਨਹੀਂ ਸੋਚਦਾ, ਸੱਟ ਮਾਰਨ ਲੱਗਿਆ ਨਹੀਂ ਗੁਰੇਜ਼ ਕਰਦਾ, ਕਿਸੇ ਨੂੰ ਕੁਝ ਮਤਲਬ ਕਿਸੇ ਤੋਂ ਜਦੋਂ ਖੋਹਣਾ ਉਦੋਂ ਉਹਦੇ ਮਨ 'ਚ ਕੋਈ ਦਇਆ ਨਹੀਂ ਆਉਂਦੀ, ਸਭ ਕੁਝ ਭੁੱਲ ਜਾਂਦਾ ਕਿਉਂਕਿ ਆਪਣਾ ਸਰੀਰ ਦੁੱਖ ਆਉਂਦਾ। ਪਰ ਇਹ ਚੀਜ਼ਾਂ ਸਰਕਾਰ ਨਹੀਂ ਸਮਝ ਸਕੀ। ਨਾ ਕਿਸੇ ਦੇ ਲਈ ਕੋਈ ਨੌਕਰੀਆਂ ਦਾ ਪ੍ਰਬੰਧ ਹੈ, ਜਿਹੜੀਆਂ ਉਹ ਸ਼ੁਰੂ 'ਚ ਦੇਤੀਆਂ, ਇਹੀ ਗਿਣਾਈ ਜਾਂਦੇ ਨੇ ਵੀ ਸਾਢੇ ਤਿੰਨ ਸਾਲਾਂ 'ਚ ਪੰਜਾਹ ਹਜ਼ਾਰ ਨੌਕਰੀ, ਉਹਨਾਂ 'ਚੋਂ ਵੀ ਪਹਿਲੇ ਸਫਾਈ ਕਰਮਚਾਰੀ ਜਿਹੜੇ ਭਰਤੀ ਕੀਤੇ ਨੇ ਲੁਧਿਆਣੇ, ਉਹ ਪੱਕੇ ਕੀਤੇ ਨੇ, ਉਹ ਨੇ ਜਿਹੜੀ ਪਿਛਲੀ ਸਰਕਾਰ ਵੇਲੇ ਦੇ ਹੋਏ ਨੇ, ਤੇ ਦਸ ਵੀਹ ਹਜ਼ਾਰ ਨੌਕਰੀਆਂ ਸਾਰੇ। ਇਹ ਤਾਂ ਰੂਟੀਨ 'ਚ ਇੱਕ ਪ੍ਰੋਸੈਸ ਹੁੰਦਾ ਸਰਕਾਰ ਦਾ, ਕੋਈ ਰਿਟਾਇਰ ਹੋ ਗਿਆ, ਕੋਈ ਰੱਖ ਲਿਆ, ਕੋਈ ਕਰ ਲਿਆ। ਤਿੰਨ ਕਰੋੜ ਦੀ ਆਬਾਦੀ ਚੋਂ ਤੇ ਜੇ ਤੁਸੀਂ ਮਤਲਬ ਅਜੇ ਤੱਕ ਕੋਈ ਦੋ ਚਾਰ ਲੱਖ ਕੁਝ ਤੁਸੀਂ ਕੋਈ ਜੌਬਸ, ਕੋਈ ਪ੍ਰਾਈਵੇਟ ਸੈਕਟਰ 'ਚ ਇੰਡਸਟਰੀ ਲਿਆਓ ਜਿਹਨਾਂ ਨਾਲ ਲੋਕ ਨੌਕਰੀਆਂ ਤੇ ਜਾਣ। ਤੇ ਇਹ ਹਾਲਾਤ ਨੇ ਜਿਹੜੇ ਕੋਈ ਬਾਹਰੋਂ ਆ ਕੇ ਇੱਥੇ ਰਹਿ ਰਹੇ ਨੇ, ਜਿਹੜੇ ਸਾਡੇ ਪੂਰਵਾਂਚਲੀ ਭਰਾ ਇੱਥੇ ਰਹਿ ਰਹੇ ਨੇ, ਉਹ ਇੰਨੇ ਇਨਸਿਕਿਉਰ ਫੀਲ ਕਰਦੇ ਆ, ਜਿੱਦਣ ਤਨਖਾਹ ਮਿਲਦੀ ਹੈ ਉਦਣ ਰਸਤੇ 'ਚੋਂ ਫੈਕਟਰੀਆਂ ਦੇ ਬਾਹਰੋਂ ਲੁੱਟਾਂ ਖੋਹਾਂ ਹੁੰਦੀਆਂ ਨੇ। ਜੇ ਕੋਈ ਰੇਹੜੀ ਵਾਲਾ ਜਾਂਦਾ ਤੇ ਰੇਹੜੀ ਵਾਲਾ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਰੇਹੜੀਆਂ ਇਕੱਠੀਆਂ ਲੈ ਕੇ ਜਾਂਦੇ ਨੇ, ਡਰਦੇ ਨੇ ਕਿ ਕੋਈ ਟਕੂਆ ਮਾਰ ਕੇ ਖੋਹ ਲੂਗਾ। ਹਜੇ ਤੁਸੀਂ ਪਰਸੋਂ ਹੀ ਦੇਖਿਆ ਬਈ ਮੋਬਾਈਲ ਖੋਹੰਦਿਆਂ ਕਿਸੇ ਦੀ ਬਾਂਹ ਵੱਢਤੀ, ਬਿਲਕੁਲ ਹੀ ਅਲੱਗ ਕਰਤੀ। ਮਤਲਬ ਇਹੋ ਜਿਹੇ ਹਾਲਾਤ ਨੇ। ਤੇ ਫਿਰ ਇੱਕ ਵਾਰੀ ਦੁਬਾਰਾ ਮੈਂ ਕਹੂੰਗਾ ਵੀ ਬੇਟੀ ਨੂੰ ਦੱਸੇ ਸਾਰੀ ਗੱਲ ਡਿਟੇਲ 'ਚ, ਤੇ ਇਧਰੋਂ ਤੁਸੀਂ ਲਓ ਜਰਾ ਦੱਸੋ।
ਸਰ, ਇੱਕ ਗਲੀ।
ਇੱਕ ਮਿੰਟ ਬੋਲੇ।
ਹਾਂਜੀ ਸਰ, ਮੇਰੀ ਇਹੀ ਰਿਕੁਐਸਟ ਹੈ ਕਿ ਸਭ ਤੋਂ ਪਹਿਲਾਂ ਇਹ ਪੰਜਾਬ 'ਚ ਨਸ਼ਾ ਦੂਰ ਹੋਵੇ, ਡਰੱਗਸ, ਕਿਉਂਕਿ ਡਰੱਗਸ ਦੇ ਕਾਰਨ ਹੀ ਇੱਥੇ ਥੈਫਟ ਹੁੰਦੀ ਹੈ। ਬੱਚਿਆਂ ਦੇ ਇੱਥੇ ਸਿਕਿਉਰ ਨਹੀਂ ਹੈਗੇ। ਕੋਈ ਵੀ ਬੱਚਾ ਟੀਚ ਕਰਨ ਸਟੂਡੈਂਟ ਜਾਂਦਾ ਵਾ, ਐਜੂਕੇਸ਼ਨ ਸੈਂਟਰ ਜਾਂਦਾ ਵਾ ਚੰਗੀ ਤਰ੍ਹਾਂ, ਤਾਂ ਉੱਥੇ ਉਹ ਪੜ੍ਹਦਾ ਨਹੀਂ। ਅੱਜ ਕੱਲ੍ਹ ਜ਼ਿਆਦਾਤਰ ਬੱਚੇ ਨਸ਼ਿਆਂ ਦੇ ਵਿੱਚ ਚਲੇ ਗਏ ਨੇ। ਇੱਥੇ ਕੋਈ ਵੀ ਮਤਲਬ ਆਮ ਆਦਮੀ ਮੋਬਾਈਲ ਲੈ ਕੇ ਹੱਥ 'ਚ ਜਾਂਦਾ ਜਾਂ ਉਹਦੇ ਗੋਲਡ ਪਾਈ ਹੁੰਦੀ ਹੈ, ਉਹ ਖੋਹ ਲੈਂਦੇ ਨੇ। ਉਹ ਸਾਰੇ ਇੱਥੋਂ ਦੇ ਲੋਕ ਅਨਸਿਕਿਉਰ ਫੀਲ ਕਰ ਰਹੇ ਨੇ। ਤੇ ਜਿਨ੍ਹਾਂ ਦੇ ਬੱਚੇ ਨਸ਼ੇ ਕਰਦੇ ਆ, ਮੈਂ ਉਹਨਾਂ ਨੂੰ ਵੀ ਕਿਹਾ ਕਿ ਪਲੀਜ਼ ਮੈਮ, ਆਂਟੀ, ਔਰ ਜਾ ਕੇ ਤੁਸੀਂ ਕੰਪਲੇਨ ਕਰੋ, ਤੁਹਾਡੇ ਬੱਚੇ ਵਿਗੜ ਰਹੇ ਨੇ। ਉਹਨਾਂ ਦਾ ਕਹਿਣਾ ਵਾ ਕਿ ਸਾਡੀ ਦੁਸ਼ਮਣੀ ਹੋ ਜੂਗੀ। ਮੈਂ ਮੇਰਾ ਇਹ ਕਹਿਣਾ ਸੀ ਵੀ ਦੁਸ਼ਮਣੀ ਹੋਗੀ, ਬਸ ਮੇਰੇ ਨਾਲ ਹੀ ਹੋਗੀ, ਮੇਰੀ ਜ਼ਿੰਦਗੀ ਜਾਊਗੀ, ਪਰ ਬਾਕੀਆਂ ਦੀ ਤਾਂ ਜ਼ਿੰਦਗੀ ਬਚੂਗੀ ਨਾ। ਮੇਰਾ ਇਹ ਕਹਿਣਾ।
ਆ ਦੇਖੋ, ਮਤਲਬ ਆ ਆ ਜਜ਼ਬਾ ਹੈ ਬਈ ਆਪਾਂ ਇਨਸਾਨ ਤੋਂ ਜਾਨਵਰ ਬਣ ਗਏ ਆ, ਬਈ ਆਪਾਂ ਛੋਟੇ ਸਮਾਜ ਦੇ ਨਾਲ ਕਿਸੇ ਦਾ ਕੋਈ ਪਿਆਰ ਨਹੀਂ ਰਿਹਾ। ਇਹ ਤਾਂ ਮੈਂ ਆਪਣੀ ਇਲੈਕਸ਼ਨ ਵੇਲੇ ਵੀ ਕਹਿੰਦਾ ਰਿਹਾ ਵੀ ਅੱਜ ਬੱਚੇ ਤੁਸੀਂ ਇੱਥੋਂ ਜਾਣਾ ਹੈ, ਤੁਸੀਂ ਗਵਰਨਮੈਂਟ ਕਾਲਜ ਪੜ੍ਹਦੇ ਹੋ ਤੇ ਤੁਹਾਨੂੰ ਤੁਹਾਨੂੰ ਇੱਥੋਂ ਜਾਣ ਦਾ ਤਰੀਕਾ ਕੀ ਹੈ?
ਹਾਂਜੀ ਸਰ।
ਕੋਈ ਬੱਸ, ਕੋਈ ਰਿਕਸ਼ਾ, ਕੋਈ ਹੋਰ ਸਿੱਧਾ ਜਾਂਦਾ ਉੱਥੇ?
ਰਿਕਸ਼ਾ, ਆਟੋ।
ਦੇਖੋ, ਮਤਲਬ ਇੱਥੋਂ ਉੱਥੇ ਤੱਕ ਆਟੋ ਕਰਕੇ ਜਾਣਾ ਤੇ ਫਿਰ ਮਾਪਿਓ ਦਾ ਵੀ ਦਿਲ ਧੜਕਦਾ ਹੁੰਦਾ ਕਿ ਸਾਡਾ ਬੱਚਾ ਕਿੱਦਾਂ ਸਿਕਿਉਰ ਹੋਊਗਾ, ਥੋੜੀ ਲੇਟ ਹੋ ਜੇ, ਨਾ ਕੋਈ ਬੱਸ ਹੈ ਨਾ ਕੋਈ ਸਿੱਧਾ ਹੈਗਾ। ਤੁਸੀਂ ਸਾਲਮ ਆਟੋ, ਮਤਲਬ ਜਿੰਨੀ ਫੀਸ ਹੈ ਕਾਲਜ ਦੀ ਉਦੋਂ ਸਾਲ ਦੀ, ਉਹਦੇ ਉਹਨਾਂ ਤੋਂ ਜ਼ਿਆਦਾ ਤਾਂ ਰਿਕਸ਼ੇ ਵਾਲਾ ਮਹੀਨੇ ਦੇ ਲੈ ਜਾਂਦਾ ਪੈਸੇ। ਤੁਸੀਂ ਦੱਸੋ ਫਿਰ ਕੁੜੀਆਂ ਨੂੰ ਪੜਾਉਣ ਲੱਗੇ ਆਪਾਂ ਕਹਿੰਦੇ ਆ ਤੇ ਹਰੇਕ ਦਾ ਹਰੇਕ ਨੂੰ ਐ ਲੱਗਦਾ ਕਿ ਬੱਚਿਆਂ ਦਾ ਮੈਂ ਭਾਰ ਕਿੱਥੋਂ ਚੱਕਾਂ, ਪਰ ਕਿਸੇ ਦਾ ਧਿਆਨ ਨਹੀਂਗਾ। ਸੋ ਮੇਰੀ ਕੋਈ ਇਹਦੇ ਤੇ ਪੋਲਿਟਿਕਸ ਨਹੀਂ, ਪੋਲਿਟਿਕਸ ਤੋਂ ਉੱਤੇ ਉੱਠ ਕੇ ਸਾਰਿਆਂ ਦੇ ਕੋਲ ਇੱਕ ਅਪੀਲ ਹੈ ਬਈ ਇਸ ਮੁੱਦੇ ਤੇ ਜਿਹੜਾ ਵੀ ਬੰਦਾ ਕੋਈ ਯੋਗਦਾਨ ਪਾ ਸਕਦਾ ਹੈ ਉਹ ਕਿਰਪਾ ਕਰਕੇ ਜ਼ਰੂਰ ਪਾਓ। ਤੇ ਜਿਹੜਾ ਆਪਾਂ ਇਸ ਸੋਲੂਸ਼ਨ ਦਾ ਹੱਲ ਐਡਮਿਨਿਸਟ੍ਰੇਸ਼ਨ ਕੋਲ ਲੈ ਕੇ ਜਾਵਾਂਗੇ, ਬੜੀ ਛੇਤੀ ਨਾ ਹੋ, ਸਾਨੂੰ ਕੋਈ ਇਹਦੇ 'ਚ ਨਹੀਂ ਹੈਗਾ ਸੰਗ ਸ਼ਰਮ, ਬਾ ਦਰੀ ਵਿਛਾ ਕੇ ਥਾਣੇ ਮੂਹਰੇ ਬੈਠਾਂਗੇ ਜੇ ਸਾਡੀ ਸੁਣਵਾਈ ਨਾ ਹੋਈ। ਇੱਥੇ ਬਹਿ ਜਾਈਏ ਭਾਵੇਂ ਸੀਪੀ ਮੂਹਰੇ ਬਹਿ ਜਾਈਏ, ਜਿੱਥੇ ਹੋਊਗਾ ਉੱਥੇ ਬੈਠਾਂਗੇ, ਕੋਈ ਸਾਥ ਦੇ ਨਾ ਦੇ ਇਸ ਗੱਲ ਦੇ ਵਿੱਚ, ਪਰ ਇਹ ਲੜਾਈ ਜਿਹੜੀ ਹੈ ਇਹ ਜ਼ਰੂਰ ਆਪਣੀ ਆਪ ਦੀ ਤੇ ਆਪਣੀ ਘਰ ਦੀ ਲੜਾਈ ਸਮਝ ਕੇ ਜ਼ਰੂਰ ਲੜਾਂਗੇ। ਕੈਮਰਾ ਇੱਧਰ ਨੂੰ ਹੀ ਰੱਖਿਓ। ਭਾਜੀ ਕਹਿ ਰਹੇ ਸੀ ਤੁਸੀਂ ਕੁਝ ਬੋਲੋ।
ਮੈਂ ਕਹਿ ਰਿਹਾ ਗਲੀਆਂ ਇਹ ਸਾਰੇ ਮਹੱਲੇ ਦੇ ਇਕੱਠੇ ਹੋ ਕੇ ਘੱਟੋ ਘੱਟ ਮੈਂ ਛੀਨਾ ਮੈਡਮ ਕੋਲ ਪੰਜ ਛੇ ਵਾਰੀ ਜਾ ਚੁੱਕੇ, ਕੋਈ ਸੁਣਵਾਈ ਨਹੀਂ ਹੋਈ ਹੈ ਕਦੇ।
ਜ਼ੀਰੋ ਟੋਲਰੈਂਸ ਕਹਿ ਰਹੇ ਸੀ।
ਬਹੁਤ ਪੰਜ ਛੇ ਵਾਰ।
ਹਾਂ।
ਚਲੋ ਮੈਂ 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 ਇਸ ਵੇਲੇ ਚਲੋ ਫੇਰ ਵੀ ਕਿਸੇ ਦਾ ਇਸ ਵੇਲੇ ਨਾਂ ਲੈ ਕੇ ਪੋਲਿਟਿਕਸ ਵਾਲੀ ਗੱਲ ਨਹੀਂ, ਪਰ ਹਾਂ ਇਹ ਮੇਰੀ ਇਲੈਕਸ਼ਨ ਵੇਲੇ ਦਾ ਮੈਨੂੰ ਪਤਾ ਹੈ ਬਈ ਬਸੰਤ ਨਗਰ ਦੀਆਂ ਗਲੀਆਂ ਜਿਹੜੀਆਂ ਉਦੋਂ ਬਣੀਆਂ ਸੀ, ਜਿੰਨਾ ਜਿੰਨਾ ਪੈਸਾ ਉਦੋਂ ਦਿੱਤਾ, ਉਦੋਂ ਬਾਅਦ ਦਾ ਉੱਥੇ ਹੀ ਖੜ ਗਿਆ ਕੰਮ, ਪੱਟੀਆਂ ਗਈਆਂ ਨੇ ਪਰ ਬਣੀਆਂ ਨਹੀਂ।
ਸੋ ਮੈਂ ਇਸ ਦਾ ਵੀ ਮੈਂ ਅੱਗੇ ਵੀ ਆ ਕੇ ਕੋਸ਼ਿਸ਼ ਕੀਤੀ ਸੀਗੀ, ਚਲੋ ਫਿਰ ਮੁੜ ਕੇ ਇਲੈਕਸ਼ਨ ਆ ਗਏ, ਪ੍ਰੋਸੈਸ ਰਹਿ ਗਿਆ। ਦੁਬਾਰਾ ਇੱਕ ਵਾਰੀ ਕਾਰਪੋਰੇਸ਼ਨ ਕਮਿਸ਼ਨਰ ਨਾਲ ਇਹ ਕੰਮ ਟੇਕ ਅਪ ਕਰਾਂਗੇ ਕਿ ਇਹ ਜਿਹੜੀਆਂ ਗਲੀਆਂ ਨੇ, ਤੁਸੀਂ ਜਦੋਂ ਵਾਪਸ ਜਾਵਾਂਗੇ ਤੇ ਮੈਂ ਆਪਣੇ ਸਾਥੀਆਂ ਨੂੰ ਕਹੂੰਗਾ ਜ਼ਰੂਰ ਇੱਕ ਵਾਰੀ ਗਲੀ ਦਾ ਨਜ਼ਾਰਾ ਦਿਖਾਇਓ ਵੀ ਇੰਨੀ ਦੁਰਦਸ਼ਾ ਵਾਲੇ ਹਾਲਾਤਾਂ 'ਚ ਰਹਿਣਾ, ਮਤਲਬ ਤੁਸੀਂ ਆਪ ਕਹੋਗੇ ਵੀ ਧੰਨ ਨੇ ਲੋਕ ਜਿਹੜੇ ਕੱਟ ਰਹੇ ਨੇ। ਤੇ ਇਹ ਕਿਤੇ ਮਤਲਬ ਇਸ ਵੇਲੇ ਕਿਤੇ ਕੋਈ ਨਾਰਥ ਈਸਟਰਨ ਸਟੇਟਸ ਦੀ ਨਹੀਂ ਗੱਲ ਕਰ ਰਹੇ, ਕੋਈ ਜਿੱਥੇ ਕੋਈ ਬਹੁਤ ਬੈਕਵਰਡ ਸਟੇਟਸ ਨੇ। ਇਹ ਜਿਹੜਾ ਪੰਜਾਬ ਦਾ ਫਾਈਨੈਂਸ਼ੀਅਲ ਕੈਪੀਟਲ ਹੈ, ਪਹਿਲੇ ਪੰਜਾਬ, ਫਿਰ ਉਹਦਾ ਫਾਈਨੈਂਸ਼ੀਅਲ ਕੈਪੀਟਲ ਲੁਧਿਆਣਾ, ਤੇ ਇਹ ਲੁਧਿਆਣੇ ਦੇ ਕੋਈ ਦਿਹਾਤੀ, ਕੋਈ ਪੇਂਡੂ ਇਲਾਕਾ ਨਹੀਂ, ਇਹ ਲੁਧਿਆਣੇ ਸ਼ਹਿਰ ਕਾਰਪੋਰੇਸ਼ਨ ਦੇ ਵਿੱਚ ਦੇ ਨਜ਼ਾਰੇ ਨੇ। ਤੇ ਜੇ ਇੱਥੇ ਇਹ ਹਾਲ ਹੈ ਤੇ ਲੋਕਾਂ ਨੂੰ ਇਹ ਦੁੱਖ ਤਕਲੀਫ ਝੱਲਣੀ ਪਏ, ਫਿਰ ਇਦੂੰ ਅੱਗੇ ਤਾਂ ਰੱਬ ਰਾਖਾ। ਹੋਰ ਕਿਸੇ ਦੀ ਕੋਈ ਗੱਲ ਹੈ ਜੀ, ਦੱਸੋ।
ਸਰ, ਵਾਸ਼ਰੂਮ ਤਾਂ ਘਰ ਦੇ ਅੰਦਰ ਵਾਲੇ।
ਕੋਈ